ਇੱਕ ਮਿੰਟ, ਇੱਕ ਮਿੰਟ ਜੀ। ਮੈਡਮ ਇੱਧਰ। ਇੱਕ ਮਿੰਟ।
ਲਿਓ, ਮਿੱਠਾ ਕਿੱਥੇ ਆ?
ਇਹ ਆ ਜੀ। ਭਾਜੀ, ਇੱਕ ਪਿੱਛੇ ਨੂੰ ਹੋ ਕੇ ਦੇਖ ਲਓ। ਇੱਕ ਮਿੰਟ ਜੀ।
ਮੂੰਹ ਮਿੱਠਾ ਤੁਸੀਂ।
ਇੱਕ ਮਿੰਟ ਮੈਮ।
ਓਕੇ ਬੱਚੇ, ਨਹੀਂ ਨਹੀਂ, thank you ਵਾਲੀ ਕੋਈ ਗੱਲ ਨਹੀਂ। ਮਾਈਕ ਲਗੇ ਕਿ ਮੈਨੂੰ ਤੁਸੀਂ ਮੌਕਾ ਦਿੰਦੇ ਹੋ।
ਨਹੀਂ ਨਾ,
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ।
ਬੜੀ ਖੁਸ਼ੀ ਹੈ।
ਰਜਿੰਦਰਾ ਹਸਪਤਾਲ ਦੀ ਇੱਕ ਖਬਰ ਨਸ਼ਰ ਹੁੰਦੀ ਹੈ, ਜਿਸ ਵਿੱਚ ਦਿਖਾਇਆ ਜਾਂਦਾ ਹੈ ਕਿ ਇੱਥੇ ਪਾਣੀ ਦੀ ਬਹੁਤ ਸਾਰੀ ਕਿੱਲਤ ਹੈ।
ਉਨੱਤੀ ਸਾਲ ਅਕਾਲੀ ਦਲ ਦੀ ਸੇਵਾ ਕੀਤੀ ਉਹਨਾਂ ਨੇ, ਪਰ ਕਿਤੇ ਨਾ ਕਿਤੇ
ਤਦ ਹੀ ਇੱਕ ਸਮਾਜ ਸੇਵਿਕਾ ਅੱਗੇ ਆਉਂਦੇ ਨੇ, ਮੈਡਮ ਸਤਿੰਦਰ ਕੌਰ ਵਾਲੀਆ, ਮਰੀਜ਼ ਮਿੱਤਰਾ ਤੋਂ ਗੁਰਮੁਖ, ਤੇ ਇਹ ਲੋਕ ਇੱਥੇ ਪੰਜ ਤੋਂ ਸੱਤ ਦਿਨ ਲਗਾਤਾਰ ਠੰਡੇ ਪਾਣੀ ਦਾ, ਜਲ ਦਾ ਲੰਗਰ ਲਗਾ ਦਿੰਦੇ ਨੇ।
ਬਾਈ ਦੀ ਇਲੈਕਸ਼ਨ ਹਾਰਨ ਤੋਂ ਬਾਅਦ ਉਹਨਾਂ ਨੇ ਮੇਰੇ ਤੋਂ ਮੁੱਖ ਮੋੜ ਲਿਆ, ਔਰ ਉਹ ਵੀ ਕਿਸ ਦੇ ਕਹੇ ਤੇ? ਪਟਿਆਲੇ ਦੇ ਜਿਹਨਾਂ ਦੇ ਕਮਾਂਡਰ ਦੇ ਕਹੇ ਤੇ, ਜਿਹੜਾ ਅੱਜ ਆਪ ਪਾਰਟੀ ਨੂੰ ਦਗਾ ਦੇ ਕੇ ਜਲੰਧਰ ਵੱਡੇ ਇੰਡਸਟਰੀਆਂ ਦਾ ਆਨੰਦ ਮਾਣ ਕੇ ਅੱਜ ਆਪਣੇ ਕੁਰੂਕਸ਼ੇਤਰ ਵਿੱਚ ਜਾ ਵੜਿਆ।
ਸੋ ਉਸ ਤੋਂ ਬਾਅਦ ਇਹਨਾਂ ਦੀ ਕੋਸ਼ਿਸ਼ ਰੰਗ ਲਿਆਉਂਦੀ ਹੈ। ਇਹ ਗੱਲ ਹਰਪਾਲ ਜੁਨੇਜਾ ਤੱਕ ਪਹੁੰਚਦੀ ਹੈ, ਭਗਵਾਨ ਦਾਸ ਜੁਨੇਜਾ ਤੱਕ ਪਹੁੰਚਦੀ ਹੈ, ਜੋ ਕਿ ਸਮਾਜ ਸੇਵੀ ਨੇ।
ਸੋ ਮੈਂ ਤਾਂ ਕਹਿੰਦਾ ਜੋ ਹੋ ਗਿਆ, ਪਰਮਾਤਮਾ ਚੰਗੇ ਲਈ ਕੀਤਾ। ਉਹਨਾਂ ਦਾ ਹਸ਼ਰ ਵੀ ਦੇਖ ਲਿਆ ਤੁਸੀਂ, ਅੱਜ ਅਕਾਲੀ ਦਲ ਦੀ ਫੋਟੋ ਦੇਖ ਲਓ ਕਿਤੇ ਕਿਤੇ ਖੜੀ ਹੈ ਜਲੰਧਰ ਵੈਸਟ।
ਉਹਨਾਂ ਵੱਲੋਂ ਫਿਰ ਇਸ ਹਸਪਤਾਲ ਨੂੰ ਇਹ ਵਾਟਰ ਕੂਲਰ ਦਿੱਤਾ ਜਾਂਦਾ। ਸੋ ਮੈਡਮ ਵੀ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ।
ਜਲੰਧਰ ਵੈਸਟ ਜਿਹੜੇ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਇਕੱਠੀਆਂ, ਉਹਦਾ ਸਾਰੀ ਸਿਹਰਾ ਮੈਂ ਸਮਝਦਾ ਸਰਦਾਰ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ ਨੂੰ ਦਿੰਦਾ।
ਮੈਡਮ, ਜਿਸ ਤਰ੍ਹਾਂ ਕਿ ਇੱਥੇ ਬਹੁਤ ਸਾਰੀ ਕਿੱਲਤ ਸੀਗੀ, ਫਿਰ ਤੁਸੀਂ ਪੰਜ ਸੱਤ ਦਿਨ ਲਗਾਤਾਰ ਇੱਥੇ ਪਾਣੀ ਦੀ ਸੇਵਾ ਕਰਦੇ ਹੋ। ਵੈਸੇ ਵੀ ਤੁਸੀਂ ਹਮੇਸ਼ਾ ਹੀ ਸੇਵਾ ਦੇ ਲਈ ਅੱਗੇ ਆਉਂਦੇ ਹੋ।
ਬੜਾ ਵਿਰੋਧੀਆਂ ਨੇ ਵੀ ਉਹਨਾਂ ਤੇ ਇਲਜ਼ਾਮ ਲਾਏ ਵੀ ਉਹ ਸੀਐਮ ਆਪ ਆ ਕੇ ਬਹਿ ਗਿਆ, ਫਲਾਣਾ ਢਮਕਾਣਾ, ਪਰ ਉਹ ਜਰਨੈਲ ਦੀ ਖਾਸੀਅਤ ਹੈ, ਉਹ ਜਰਨੈਲ ਜੀ ਅੱਗੇ ਲੱਗ ਕੇ ਜਿੱਥੇ ਸਾਨੂੰ ਵੀ ਹੌਸਲਾ ਅਫਜ਼ਾਈ ਦਿੱਤੀ, ਉੱਥੇ
ਇਹ ਜਜ਼ਬਾ, ਕਹਿੰਦੇ ਆ ਨਾ, ਇਹ ਜਜ਼ਬਾ ਇਕੱਠਾ ਕਰਨਾ ਬਹੁਤ ਮੁਸ਼ਕਲ ਹੁੰਦਾ, ਕਿਉਂਕਿ ਟਾਈਮ ਵੀ ਦੇਣਾ, ਪੈਸੇ ਵੀ ਲਗਾਣੇ, ਫਿਰ ਹੱਥ ਨਾਲ ਕਿਰਤ ਕਰਕੇ ਸੇਵਾ ਕਰਨੀ ਬਹੁਤ ਮੁਸ਼ਕਲ ਲੱਗਦੀ ਹੈ।
ਦੇਖੋ, ਨੌ ਦਿਨ ਜਿਹੜਾ ਪਾਣੀ ਦਾ ਸੀ ਉਹ ਚੱਲਿਆ।
ਘਰ ਘਰ ਜਾ ਕੇ ਪੰਜਾਹ ਪੰਜਾਹ ਸੌ ਸੌ ਬੰਦਿਆਂ ਦੀ ਮੀਟਿੰਗ ਕੀਤੀ। ਕਹਿੰਦਾ ਜਦ ਮੈਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਲੋਕਾਂ ਦੇ ਘਰਾਂ 'ਚ ਜਾ ਸਕਦਾ, ਲੋਕਾਂ ਦੇ ਵਿਹੜਿਆਂ 'ਚ ਜਾ ਸਕਦਾ, ਮੁੱਖ ਮੰਤਰੀ ਨਹੀਂ।
ਨੌਵੇਂ ਦਿਨ ਸਾਨੂੰ ਇਹ ਕਿਹਾ ਗਿਆ ਕਿ ਹੁਣ ਕੂਲਰ ਠੀਕ ਹੋ ਗਿਆ।
ਅੱਜ ਮੈਂ ਮੁੱਖ ਮੰਤਰੀ ਹਾਂ, ਜੇ ਇਲੈਕਸ਼ਨ ਚੱਲ ਰਹੀ ਹੈ, ਜੋ ਜੋ ਮੈਂ ਕਰ ਸਕਦਾ, ਕਿਉਂਕਿ ਸਾਡਾ ਕੈਂਡੀਡੇਟ ਜਿੱਤ ਜਾਣਾ, ਉਹਨਾਂ ਨੂੰ ਪੂਰਨ ਵਿਸ਼ਵਾਸ ਸੀਗਾ।
ਮੈਨੂੰ ਵੀਡੀਓਜ਼ ਭੇਜੀਆਂ ਗਈਆਂ ਜਿਹੜੇ ਹਸਪੀਟਲ 'ਚ ਕੂਲਰ ਲੱਗੇ ਸੀਗੇ, ਸੋ ਵੀ ਹੁਣ ਤੁਸੀਂ ਅਗਰ ਚਾਹੋ ਤਾਂ ਬੰਦ ਕਰ ਸਕਦੇ ਹੋ।
ਹਾਲਾਂਕਿ ਸਾਡੇ ਲੋਕ ਡਰਦੇ ਰਹਿੰਦੇ ਸੀ ਵੀ ਅਸੀਂ ਪਵਨ ਟੀਨੂ ਜੀ ਐਮਪੀ ਲੜੇ ਤਾਂ ਜਲੰਧਰ ਵੈਸਟ ਤੋਂ ਸਿਰਫ ਪੰਦਰਾਂ ਹਜ਼ਾਰ ਵੋਟ ਪਈ ਸੀ ਔਰ ਚੰਨੀ ਜੀ ਜਿੱਤੇ ਸੀ, ਉਹਨਾਂ ਨੂੰ ਤਰਤਾਲੀ ਹਜ਼ਾਰ ਕੁਛ ਵੋਟਾਂ ਪਈਆਂ ਸੀ।
ਬੰਦ ਮੈਂ ਕਰਤਾ, ਬਟ ਅਸੀਂ ਇਹ ਕਿਹਾ ਸੀ ਕਿ ਅਗਰ ਫੇਰ ਵੀ ਲੋੜ ਪਈ, ਜਿਹੜੇ ਉੱਥੇ ਲੰਗਰ ਲਗਾਉਂਦੇ ਉਹਨਾਂ ਨੂੰ ਕਹਿ ਕੇ ਆਏ ਸੀ, ਗੁਰਦੁਆਰਾ ਸਾਹਿਬ ਤੋਂ ਲੰਗਰ ਆਉਂਦਾ ਹੈ, ਕਿ ਵੀ ਅਗਰ ਤੁਹਾਨੂੰ ਲੱਗਿਆ ਵੀ ਸਾਡੀ ਪਾਣੀ ਦੀ ਜ਼ਰੂਰਤ ਹੈ ਤਾਂ ਅਸੀਂ ਦੁਬਾਰਾ ਸ਼ੁਰੂ ਕਰ ਦਾਂਗੇ।
ਮਤਲਬ ਤੀਹ ਕੁ ਹਜ਼ਾਰ ਦਾ ਗੈਪ ਤਾਂ ਕਵਰ ਹੀ ਕਰਨਾ ਸੀਗਾ, ਸਾਨੂੰ ਵੀ ਬੜਾ ਡਰ ਲੱਗਦਾ ਸੀ।
ਪਰ ਮੈਨੂੰ ਲੱਗਿਆ ਕਿ ਜਿਹੜਾ ਸੋਸ਼ਲ ਮੀਡੀਆ ਹੈ ਇੱਕ ਬਹੁਤ ਅੱਛਾ ਸਾਧਨ ਹੈ।
ਪਰ ਸੋਲਾਂ ਦਿਨ ਜੋ ਮਿਹਨਤ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਸਨੌਰ, ਉਹਨਾਂ ਦੀ ਰਹਿਨੁਮਾਈ 'ਚ ਵਾਰਡ ਨੰਬਰ ਚਾਲੀ 'ਚ ਅਸੀਂ ਕੀਤੀ ਤੇ ਸਾਰੀ ਟੀਮ ਨੇ ਜਿੰਨੇ ਪਰਿਵਾਰ ਸੀ ਜ਼ਰੂਰ ਕੀਤੀ ਆਮ ਆਦਮੀ ਪਾਰਟੀ ਦੇ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ, ਜਿੱਥੇ ਭਗਵੰਤ ਸਿੰਘ ਮਾਨ ਦੇ
ਜ਼ਰੂਰੀ ਨਹੀਂ ਕਿ ਅਸੀਂ ਆਮ ਗਲਤ ਮਲਤ ਵੀਡੀਓ ਦੇਖ ਕੇ ਆਪਾਂ ਇਲਜ਼ਾਮ ਦੇਈ ਜਾਈਏ। ਸੋਸ਼ਲ ਮੀਡੀਆ ਤੋਂ ਬਹੁਤ ਕੁਛ ਅੱਛਾ ਵੀ ਦੇਖਣ ਨੂੰ। ਹੁਣ ਇਹ ਜ਼ਰੂਰਤ ਮੈਂ ਸੋਸ਼ਲ ਮੀਡੀਆ ਤੋਂ ਦੇਖ ਕੇ ਦੇਖੀ।
ਜੀ।
ਦੋ ਢਾਈ ਸਾਲ ਦੇ ਕੰਮਾਂ ਤੇ ਮੋਹਰ ਲਾਈ, ਕਿਉਂਕਿ ਜਲੰਧਰ ਵੈਸਟ ਦੇ ਲੋਕਾਂ ਦਾ ਮੈਂ ਹਮੇਸ਼ਾ ਹੀ ਧੰਨਵਾਦ ਕਰਦਾ ਰਿਹਾ।
ਕਈ ਬੱਚਿਆਂ ਦੀ ਪੜ੍ਹਾਈ ਮੈਂ ਸੋਸ਼ਲ ਮੀਡੀਆ ਦੇਖ ਕੇ ਬੱਚਿਆਂ ਦੀ ਹੈਲਪ ਕੀਤੀ ਹੈ। ਕਈ ਲੇਡੀਜ਼ ਨੂੰ ਰਾਸ਼ਨ ਜਾਂ ਪੇਸ਼ੈਂਟ ਨੂੰ ਜਿਹੜੀਆਂ ਦਵਾਈਆਂ, ਜਿਵੇਂ ਗੁਰਸੇਵਕ ਹੈ, ਉਹ ਮੈਨੂੰ ਮਰੀਜ਼ ਮਿੱਤਰਾ ਗੁਰਮੁਖ ਨੇ ਮਿਲਾਇਆ ਸੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ।
ਦੋ ਹਜ਼ਾਰ ਬਾਈ 'ਚ ਵੀ ਉਹਨਾਂ ਨੇ ਸਾਡਾ ਕੈਂਡੀਡੇਟ ਜਿਤਾ ਕੇ ਦਿੱਤਾ, ਦੋ ਹਜ਼ਾਰ ਚੌਵੀ 'ਚ ਵੀ ਜੇ ਅਸੀਂ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਆਮ ਆਦਮੀ ਪਾਰਟੀ ਤੋਂ ਤਾਂ ਉਹਨੂੰ ਵੀ ਐਮਪੀ ਬਣਾਇਆ। ਜਦੋਂ ਦਗਾ ਦਲ ਗਿਆ ਤਾਂ ਲੋਕਾਂ ਦਾ ਮਨ ਖਰਾਬ ਹੋਇਆ, ਤਾਂ ਕਿਤੇ ਜਾ ਕੇ ਸਾਡਾ ਕੈਂਡੀਡੇਟ ਹਾਰਿਆ ਸੀ।
ਸੋਸ਼ਲ ਮੀਡੀਆ ਤੋਂ ਉਹਦੇ ਮੇਰੇ ਕੋਲ ਹੈਲਪ ਵੀ ਆਈ ਤੇ ਮੈਂ ਉਹਦੇ ਤੱਕ ਪਹੁੰਚਦੀ ਵੀ ਕੀਤੀ।
ਪਰ ਅੱਜ ਜੇ ਬਾਈ ਇਲੈਕਸ਼ਨ ਫੇਰ ਆਈ ਤਾਂ ਲੋਕਾਂ ਨੇ ਫੇਰ ਫਤਵਾ
ਸੋ ਸੋਸ਼ਲ ਮੀਡੀਆ ਦਾ ਆਪਾਂ ਇਹ ਪੱਖ ਵੀ ਦੇਖਿਆ ਕਰੀਏ ਆਪਾਂ।
ਕਹਿ ਲਈਏ ਕਿ ਜੇਕਰ ਤੁਸੀਂ ਅੱਛੇ ਵਾਲੇ ਪਾਸੇ ਲੈ ਕੇ ਜਾਓ ਤੇ ਬਹੁਤ
ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਉਹਨਾਂ ਦੀ ਕਰਨ ਤੇ ਕੇਜਰੀਵਾਲ
ਹਾਂ,
ਅੱਛਾ ਹੈ,
ਨੂੰ ਦਿੱਤੀ ਆ।
ਹੂੰ
ਜੇ ਤੁਸੀਂ ਮਾੜੇ ਵਾਲੇ ਪਾਸੇ ਲੈ ਕੇ ਜਾਓ ਤੇ ਬਹੁਤ ਮਾੜਾ ਹੈ।
ਸੋਲਾਂ ਦਿਨ ਦੀਆਂ ਟ੍ਰੈਂਚਾਂ ਦਿੱਤੀਆਂ ਉਹਨਾਂ ਨੇ ਮੋਹਰ ਲਾ ਕੇ ਮਹਿੰਦਰ ਭਗਤ ਸਿੰਘ ਜਿਤਾ ਕੇ।
ਕਿਉਂਕਿ ਸੋਸ਼ਲ ਮੀਡੀਆ ਤੇ ਜਦੋਂ ਆਪਾਂ ਕਲਿੱਕ, ਤੁਸੀਂ ਦੇਖੋ ਦੋ ਚਾਰ ਵੀਡੀਓ ਦੇਖੋਗੇ, ਤੁਹਾਡੇ ਕੋਲ ਵੈਸੇ ਹੀ ਵੀਡੀਓ ਆਉਣਗੀਆਂ।
ਵਿਰੋਧੀ ਨੇ, ਉਹਨਾਂ ਦਾ ਕਹਿਣਾ ਕਿ ਸਰਦਾਰ
ਹੂੰ, ਬਿਲਕੁਲ ਸਹੀ।
ਸੋ ਅਗਰ ਅਸੀਂ ਮਾੜੀ ਦੇਖਦੇ ਹਾਂ, ਸਾਡੇ ਕੋਲ ਮਾੜਾ ਮੈਟਰ ਆਏਗਾ।
ਭਗਵੰਤ ਸਿੰਘ ਮਾਨ ਜਲੰਧਰ ਦੇ ਵਿੱਚ ਬੈਠ ਗਏ ਸੀਐਮ ਹੋਣ ਦੇ ਨਾਤੇ, ਤੇ ਤਾਂ ਇਹ ਜਿੱਤ ਹੋਈ ਹੈ।
ਅਗਰ ਅਸੀਂ ਅੱਛੀ ਦੇਖਦੇ ਹਾਂ, ਸਮਾਜ ਸੇਵਾ ਦੇ ਨਾਲ ਰਿਲੇਟਡ ਜਾਂ ਆਮ ਲੋਕਾਂ ਦੇ ਨਾਲ ਸੰਬੰਧ ਰੱਖਦੇ ਹਾਂ, ਪ੍ਰੋਬਲਮਸ ਦੇਖਦੇ ਹਾਂ, ਤਾਂ ਸਾਡੇ ਉਹੀ ਵੀਡੀਓ ਸਾਡੇ ਕੋਲ ਆਉਂਦੀਆਂ।
ਦੇਖੋ, ਬੜਾ ਦੁੱਖ ਹੁੰਦਾ ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਹੈ, ਚਾਹੇ ਉਹ ਬੀਜੇਪੀ ਹੈ।
ਸੋ ਮੈਂ ਉਦੋਂ ਦੇਖਿਆ, ਉਸ ਤੋਂ ਬਾਅਦ ਜਿਹੜਾ ਹੈ ਇੱਥੇ ਰਜਿੰਦਰਾ 'ਚ ਹੁਣ ਅੱਜ ਹਰਪਾਲ ਜੁਨੇਜਾ ਜੀ ਨੇ, ਮੈਂ ਮਾਣ ਮਹਿਸੂਸ ਹੋਇਆ ਕਿਉਂਕਿ ਜਦੋਂ ਮੈਂ ਪਾਣੀ ਵੰਡਦੀ ਸੀ ਤਾਂ ਸਾਰਿਆਂ ਨੂੰ ਫੇਸਬੁੱਕ 'ਤੇ ਪਾਉਂਦੀ ਸੀ ਵੀਡੀਓ।
ਉਹਨਾਂ ਦਾ ਕੋਈ ਵੀ ਲੀਡਰ ਜਿਹੜਾ ਉਹਨਾਂ ਦਾ ਕੈਂਡੀਡੇਟ ਸੀ, ਉਹਨਾਂ ਦੀ ਮਦਦ ਕਰਨੀ ਜਾਂ ਜਰਨੈਲ ਨੇ ਆਪਣਾ ਕੈਂਡੀਡੇਟ ਖੜ੍ਹਾ ਕਰਤਾ ਤਾਂ ਉਹਦੀ ਮਦਦ ਕਰਨਾ ਤਾਂ ਉਹਦਾ ਫਰਜ਼ ਬਣਦਾ। ਸੋ ਉਹ ਆਪਣੀ ਜਿਹੜੇ ਕਹਿੰਦੇ ਨਾ ਪੀੜ੍ਹੀ ਥੱਲੇ ਆਪਣਾ ਝਾੜੂ ਮਾਰਨ, ਉਹ ਦੇਖਣਗੇ ਕਿ ਇਹਨਾਂ ਨੇ ਕੀ ਕੀਤਾ ਕੀ ਨਹੀਂ।
ਉਹ ਵੀਡੀਓ ਦੇਖ ਕੇ ਸਿਰਫ ਇੱਕ ਪੋਲੀਟੀਸ਼ੀਅਨ ਹਰਪਾਲ ਜੁਨੇਜਾ, ਅਦਰਵਾਈਜ਼ ਪੋਲੀਟੀਸ਼ੀਅਨ ਕੋਲ ਇੰਨਾ ਸ਼ਾਇਦ ਟਾਈਮ ਨਹੀਂ ਹੁੰਦਾ ਕਿ ਉਹ ਦੇਖ ਸਕਣ ਕਿ ਸਾਡੇ ਹਲਕੇ 'ਚ ਕੌਣ ਹੈਗਾ।
ਕਿਸੇ ਵੀ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਕਿਸੇ ਨੇ ਵੀ ਇਲੈਕਸ਼ਨ ਲੜੀ ਹੈ, ਸਾਰੇ ਹੀ ਮੈਦਾਨ ਛੱਡ ਚੁੱਕੇ ਕਿਉਂਕਿ ਉਹਨਾਂ ਨੂੰ ਦਿਖ ਰਿਹਾ ਸੀ ਕਲੀਅਰ ਕੱਟ ਲੋਕ ਆਮ ਆਦਮੀ ਦੇ ਕੈਂਡੀਡੇਟ ਨੂੰ ਜਿਤਾਉਣਗੇ ਔਰ ਬੜੀ ਖੁਸ਼ੀ ਹੈ ਸਰਦਾਰ ਭਗਵੰਤ ਸਿੰਘ ਮਾਨ ਨੂੰ।
ਤਾਂ ਇਹਨਾਂ ਨੇ ਮੈਨੂੰ ਲਾਈਕ ਕਰਨਾ, ਤਾਂ ਮੈਨੂੰ ਲੱਗਦਾ ਸੀਗਾ ਕਿ ਕੋਈ ਚਲੋ ਹੈ, ਪਰ ਇਹਨਾਂ ਦਾ ਉਹਦੇ ਵਿੱਚ ਮੈਂ ਸੋਚਦੀ ਹਾਂ ਪਿਛੋਕੜ ਹੈ, ਇਹਨਾਂ ਦੇ ਜੀਨਸ ਹੈ ਕਿ ਇਹਨਾਂ ਦੇ ਫਾਦਰ ਨੇ ਇਹ ਕੁਛ ਕੀਤਾ, ਬਹੁਤ ਇੱਕ ਅੱਛੇ ਪਟਿਆਲੇ 'ਚ ਨਾਮਾਂ ਵਾਲਾ ਠੇਕੇਦਾਰ ਇਮਾਨਦਾਰੀ ਵਰਤੋਂ ਕੀਤੀ।
ਔਰ ਮੈਂ ਸਮਝਦਾ ਵੱਡੀ ਤਾਰੀਫ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਦੀ ਕਰਨਾ ਚਾਹੂੰਗਾ, ਜਿਨ੍ਹਾਂ ਉਹਨਾਂ ਨੇ ਵੀ ਪੰਦਰਾਂ ਦਿਨ ਆਪਦਾ ਉੱਥੇ ਹੀ ਜਿਹੜਾ ਘਰ ਉਹਨਾਂ ਨੇ ਲਿੱਤਾ, ਉੱਥੇ ਰਹਿ ਕੇ ਆਪਦੀ ਬੱਚੀ ਆਪਣੀ ਨਿਆਣੀ ਹੈ ਉਹਨੂੰ ਉੱਥੇ ਰੱਖ ਕੇ ਆਪਦੇ ਹਰ ਤਰ੍ਹਾਂ ਨਾਲ।
ਸੋ ਹਰਪਾਲ ਜੀ ਨੇ ਫਿਰ ਮੈਨੂੰ ਕਾਲ ਕੀਤਾ ਕਿ ਤੁਹਾਨੂੰ ਮੈਂ ਦੇਖਦਾ ਸੀ ਵਾਟਰ ਦੇ ਉੱਤੇ ਪਾਣੀ ਨੂੰ, ਤਾਂ ਉਦੋਂ ਮੇਰੇ ਮਨ 'ਚ ਵੀ ਆਇਆ ਕਿ ਕਿਉਂ ਨਾ ਮੈਂ ਵੀ ਇਨੀਸ਼ੀਏਟਿਵ ਲਵਾਂ।
ਸਾਡੇ ਵਾਰਡ 'ਚ ਮੈਨੂੰ ਲੱਗਦਾ ਅੱਠ ਤੋਂ ਦਸ ਪ੍ਰੋਗਰਾਮ ਲਾਏ ਹੋਏ ਸੀ, ਚਾਲੀ ਬੰਦਿਆਂ ਦੇ, ਵੀਹ ਬੰਦਿਆਂ ਦੇ ਲੋਕਾਂ ਨੂੰ ਮੈਨੂੰ ਲੱਗਦਾ ਜੇ ਘਰਾਂ 'ਚ ਬੁਲਾਇਆ ਤਾਂ ਉੱਥੇ ਵੀ ਪਹੁੰਚੇ। ਸੋ ਉਹਨਾਂ ਦੀ ਮਿਹਨਤ ਨੂੰ ਵੀ ਸਲਾਮ ਹੈ ਸਾਰਿਆਂ ਦੀ, ਜਿੰਨੇ ਆਮ ਆਦਮੀ ਪਾਰਟੀ ਦੇ Volunteer, M L A, M C ਸਾਹਿਬਾਨ, ਸਾਰਿਆਂ ਨੇ ਮਿਹਨਤ ਕੀਤੀ ਔਰ ਉਹਦਾ ਰਿਜ਼ਲਟ ਜਲੰਧਰ ਵੈਸਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਝੋਲੀ 'ਚ।
ਸੋ ਮੈਂ ਟਿਊਬਵੈੱਲ ਲਗਵਾ ਲਿਆ ਤੇ ਕੱਲ੍ਹ ਉਦਘਾਟਨ ਤੁਸੀਂ ਕਰਨਾ ਆ ਕੇ। ਸੋ ਗੱਲ ਉਦਘਾਟਨ ਦੀ ਨਹੀਂ, ਗੱਲ ਮਾਨ ਸਤਿਕਾਰ ਦੀ ਹੈ ਕਿ ਇਹ ਮੈਸੇਜ ਅੱਗੋਂ ਹੁਣ ਕਿੰਨਿਆਂ ਤੱਕ ਜਾਏਗਾ, ਅੱਗੇ ਕਿੰਨੇ ਲੋਕ ਅੱਗੇ ਆਉਣਗੇ, ਕਿਉਂਕਿ ਦੇਖ ਕੇ ਦੇਣ ਵਾਲਿਆਂ ਦੀ ਕਮੀ ਨਹੀਂ ਹੈ। ਦੇਖੋ, ਪਟਿਆਲੇ ਦੇ ਵਿੱਚ ਮੈਂ ਇਹ ਗੱਲ ਮਾਣ ਨਾਲ ਕਹਿੰਦੀ ਹਾਂ ਕਿ ਪਟਿਆਲੇ 'ਚ ਦੇਣ ਵਾਲਿਆਂ ਦੀ ਕਮੀ ਨਹੀਂ ਹੈ, ਬਸ਼ਰਤੇ ਕਿ ਤੁਹਾਡਾ ਵਿਸ਼ਵਾਸ ਬਣਿਆ। ਤੁਸੀਂ ਅਸੀਂ ਹੁਣ ਕੀ ਕਰਦੇ ਹਾਂ, ਆਮ ਬੰਦੇ ਕਹਿੰਦੇ ਅਸੀਂ ਨਿਊਜ਼ ਨਹੀਂ ਲਗਵਾਉਣੀ, ਫੋਟੋ ਨਹੀਂ ਦੇਣੀ, ਤਾਂ ਉਹਨਾਂ ਨੂੰ ਇੱਕ ਦੋ ਮਿੰਟ ਦੀ ਵੀਡੀਓ ਬਣਾ ਕੇ ਪਾ ਦਈਦਾ ਕਿ ਤੁਹਾਡੇ ਪੈਸੇ ਇਸ ਬੰਦੇ ਨੂੰ ਦਿੱਤੇ, ਇਹਦਾ ਫੋਨ ਨੰਬਰ, ਅਗਲਾ ਕੰਟੈਕਟ ਕਰ ਸਕਦਾ। ਸੋ ਇਮਾਨਦਾਰੀ ਨਾਲ ਅਗਰ ਚੱਲੋ ਤਾਂ ਪਟਿਆਲੇ ਵਿੱਚ ਦਾਨੀ ਸੱਜਣਾਂ ਦੀ ਬਹੁਤ ਭਰਮਾਰ ਹੈ, ਕਦੀ ਦਿੱਕਤ ਨਹੀਂ ਆਉਂਦੀ, ਬਸ਼ਰਤੇ ਕਿ ਤੁਸੀਂ ਜੈਨੂਅਨ ਕਾਜ਼ ਹੋਏ, ਬੰਦਾ ਵਾਕਈ ਡਿਜ਼ਰਵਿੰਗ ਹੋਏ, ਉਹਦੀ ਇਨਕੁਆਇਰੀ ਕੀਤੀ ਹੋਏ, ਫਿਰ ਕੋਈ।
ਆਜੋ ਸਿੰਘ ਸੋਨੂੰ ਨੂੰ ਬੁਲਾ ਲਓ।
ਬਿਲਕੁਲ ਜੀ, ਇਸ ਗੱਲ ਦਾ ਅਸੀਂ ਆਪ ਪ੍ਰਤੱਖ ਪ੍ਰਮਾਣ ਆ। ਮੈਂ ਘੱਟੋ ਘੱਟ ਸੈਂਕੜੇ ਲੋਕਾਂ ਨੂੰ ਤੁਹਾਡਾ ਨੰਬਰ ਦਿੱਤਾ ਜਾਂ ਮੈਡਮ ਕੋਲ ਮੈਂ ਖੁਦ ਗਿਆ ਕਿ ਮੈਡਮ ਇਸ ਬੰਦੇ ਨੂੰ, ਬੱਚੇ ਨੂੰ ਐਜੂਕੇਸ਼ਨ ਦੀ ਦਿੱਕਤ ਹੈ, ਇਸ ਨੂੰ ਰਾਸ਼ਨ ਦੀ ਦਿੱਕਤ ਹੈ, ਤੁਸੀਂ ਉਸੇ ਵਕਤ ਪਹੁੰਚੇ। ਕਰੋਨਾ ਦੀ ਮੈਂ ਗੱਲ ਕਰ ਲਾਂ ਤੇ ਕਰੋਨਾ ਦੇ ਵਿੱਚ ਮੈਂ ਤੁਹਾਨੂੰ ਕਈ ਰੈਫਰੈਂਸ ਦਿੱਤੇ, ਪਰ ਮੈਡਮ ਦੀ ਖਾਸੀਅਤ ਇਹ ਸੀ ਕਿ ਇਹ ਖੁਦ ਪਹੁੰਚਦੇ ਸੀ ਗੱਡੀ ਲੈ ਕੇ। ਮੈਂ ਬੜੀ ਵਾਰ ਮਨਾ ਵੀ ਕੀਤਾ ਕਿ ਤੁਸੀਂ ਆਪ ਨਾ ਜਾਇਆ ਕਰੋ, ਪਰ ਖੁਦ ਪਹੁੰਚੇ। ਜਜ਼ਬੇ ਦੀ ਮੇਨ ਗੱਲ ਹੁੰਦੀ ਹੈ ਜੀ।
ਜਜ਼ਬਾ ਦੇਖ ਕੇ ਐਕਚੁਅਲੀ ਕੀ ਹੈ ਕਿ ਜੋ ਤੁਸੀਂ ਕਦੀ ਜ਼ਿੰਦਗੀ 'ਚ ਭੋਗਿਆ ਹੁੰਦਾ, ਤੁਸੀਂ ਉਸੇ ਨੂੰ ਉਸ ਤੁਹਾਡੇ ਤੋਂ ਬਾਅਦ ਕੋਈ ਨਹੀਂ ਉਹ ਪੀੜ ਮਹਿਸੂਸ ਕਰ ਸਕਦਾ। ਸ਼ਾਇਦ ਮੈਂ ਕਦੀ ਜ਼ਿੰਦਗੀ 'ਚ ਕੁਛ ਹੰਢਾਇਆ ਹੋਵੇ। ਸੋ ਉਹ ਚੀਜ਼ਾਂ ਤੁਹਾਡਾ ਜਿਹੜਾ ਪਾਸਟ ਹੈ ਤੁਹਾਡੇ ਨਾਲ ਚੱਲਦਾ। ਤੇ ਮੇਰੇ ਕੋਲ ਵੀ ਸੀ ਕਿ ਕਦੀ ਅਗਰ ਮੈਂ ਇਸ ਕਾਬਿਲ ਹੋਈ, ਅੱਜ ਇਹ ਹੈ ਕਿ ਮੈਂ ਕਾਬਿਲ ਹਾਂ, ਉਸ ਕਾਬਿਲ ਆਪਣੇ ਆਪ ਨੂੰ ਸਮਝਿਆ ਪਿਛਲੇ ਵੀਹ ਸਾਲ ਤੋਂ।
ਤੁਸੀਂ ਕਿਹਾ ਵੀ ਇੱਕ ਹੀ ਪੋਲੀਟੀਸ਼ੀਅਨ ਦਾ ਮੈਨੂੰ ਫੋਨ ਆਇਆ ਜਾਂ ਮੈਨੂੰ ਦੇਖਦੇ ਸੀ, ਉਹ ਹਰਪਾਲ ਜੁਨੇਜਾ ਸੀ।
ਹਾਂ ਹਾਂ ਹਾਂ
ਹਰਪਾਲ ਜੁਨੇਜਾ ਨੂੰ ਮੈਨੂੰ ਲੱਗਦਾ ਲੋਕ ਲੀਡਰ ਘੱਟ ਸਮਝਦੇ ਆ ਤੇ ਸੇਵਾਦਾਰ ਜ਼ਿਆਦਾ ਸਮਝਦੇ ਆ।
ਆਪਣਾ ਨਹੀਂ, ਸੇਵਾਦਾਰ ਇਹਨਾਂ 'ਚ ਕਦੀ ਉਹ ਗੱਲ ਹੀ ਨਹੀਂ, ਜਿਵੇਂ ਹੈਗੇ ਆ ਵੱਡੇ ਜੁਨੇਜਾ ਸਾਹਿਬ, ਉਸ ਤਰ੍ਹਾਂ ਹੀ ਹਰਪਾਲ ਨੇ ਕਦੀ ਵੀ ਸਾਨੂੰ ਇਹ ਨਹੀਂ ਲੱਗਿਆ ਪੋਲੀਟੀਸ਼ੀਅਨ ਹੈ।
ਹੂੰ
ਇਹ ਲੱਗਦਾ ਕਿ ਇੱਕ ਆਮ ਜਿਹੇ ਜਿੱਦਾਂ ਅਸੀਂ ਆਪਸ 'ਚ ਮਿਲਦੇ ਹਾਂ ਔਰ ਇਹ ਹਰ ਇੱਕ ਦੇ ਸੁੱਖ ਦੁੱਖ ਵਿੱਚ ਖੜ੍ਹਦੇ ਆ।
ਦੇਤਾ ਸਾਹਿਬ, ਦੇਤਾ ਜੀ,
ਮੈਂ ਦੇਖਿਆ ਕਿ ਹਰ ਇੱਕ ਦੇ ਇਹ ਖੁਸ਼ੀ ਹੈ, ਗਮੀ ਹੈ, ਖੜ੍ਹਦੇ ਆ। ਔਰ ਹੁਣ ਅਗਰ ਇਹ ਕਹਿੰਦੇ ਕਿਹਾ ਇਹਨਾਂ ਨੂੰ ਕਿ ਥੋੜ੍ਹੇ ਐਕਟਿਵ ਰਹੋ ਹੁਣ, ਤੁਹਾਡੀ ਲੋੜ ਹੈ ਬਹੁਤ ਸਮਾਜ ਨੂੰ, ਔਰ ਤੁਹਾਡੇ ਵਰਗੇ ਅੱਗੇ ਯੂਥ ਜਿਹੜੇ ਆ ਆਉਣੇ ਚਾਹੀਦੇ ਆ, ਕਿਉਂਕਿ ਹੁਣ ਅਸੀਂ ਤਾਂ ਕਹਿੰਦੇ ਆ ਪੀਲੇ ਪੱਤੇ ਆ, ਪਤਾ ਨਹੀਂ ਕਦੋਂ ਝੜ ਜਾਈਏ, ਇਹਨਾਂ ਬੱਚਿਆਂ ਦੇ ਹੱਥ ਕਮਾਂਡ ਆਣੀ ਹੈ।
ਬਿਲਕੁਲ। ਨਹੀਂ,
ਸੋ ਹਾਂ
ਚਲੋ ਹੋਰ ਇੱਕ ਵਾਧਾ ਹੋ ਰਿਹਾ ਕਿ ਹਰਪਾਲ ਜੀ ਦਾ ਬੇਟਾ ਹੈ ਜਿਹੜਾ ਯੁਵਰਾਜ, ਉਹ ਵੀ ਇਸ ਕੰਮ ਦੇ ਵਿੱਚ ਲੱਗ ਗਿਆ।
ਹਾਂ
ਖੜੇ ਆ, ਮੈਂ ਗੱਲ ਕਰਦਾ।
ਹਾਂ,
ਆਓ ਯੁਵਰਾਜ ਜੀ ਜਰਾ, ਇਹ ਕੱਲ ਹੁਣ ਕਹਿੰਦੇ ਸੌ ਬੂਟੇ ਲਾ ਕੇ ਆਏ, ਮਤਲਬ ਆਪਣੇ ਦਾਦਾ ਜੀ ਦੇ ਨਕਸ਼ੇ ਕਦਮ ਤੇ ਚੱਲਣਾ ਸ਼ੁਰੂ ਕਰਤਾ।
ਓ ਗੁੱਡ, ਦਾਦਾ ਜੀ ਦੇ, ਬਿਲਕੁਲ ਬਿਲਕੁਲ ਬਿਲਕੁਲ।
ਯੁਵਰਾਜ ਜੀ, ਬਾਹਰੋਂ ਤੁਸੀਂ ਪੜ੍ਹ ਰਹੇ ਹੋ, ਤੁਹਾਡੀ ਹਜੇ ਏਜ ਬਹੁਤ ਘੱਟ ਹੈ, ਕਿਵੇਂ ਪਰਿਵਾਰ ਨੂੰ ਦੇਖ ਦੇਖ ਕੇ ਇੱਧਰਲੇ ਪਾਸੇ ਜਾ ਰਹੇ ਹੋ?
ਹਾਂਜੀ ਬਿਲਕੁਲ, ਹੁਣ ਸਾਰਾ ਪਰਿਵਾਰ ਹੀ ਹੁਣ ਇੰਨਾ ਉਪਰਾਲਾ ਲੱਗਿਆ ਹੋਇਆ, ਮੈਂ ਵੀ ਹੁਣ ਲੈ ਕੇ ਅ ਜਿਵੇਂ ਕਹਿੰਦੇ ਨੇ ਟਾਰਚ ਲੈ ਕੇ ਅੱਗੇ ਜਾਣਾ ਉਹਨਾਂ ਦੀ, ਲੈ ਕੇ ਅੱਗੇ ਵੱਧ ਰਿਹਾ, ਸਿੱਖ ਰਿਹਾ ਹੌਲੀ ਹੌਲੀ।
ਹੂੰ ਹੂੰ ਕਿਵੇਂ ਬੂਟੇ ਲਾਏ ਕੱਲ ਸੌ ਬੂਟੇ ਤੁਸੀਂ ਲਾਏ ਹੋ, ਉਹਨਾਂ ਦੀ ਦੇਖਭਾਲ ਕਰੋਗੇ? ਪਹਿਲਾਂ ਵੀ ਮੈਨੂੰ ਲੱਗਦਾ ਛੋਟੇ ਹੁੰਦੇ ਵੀ ਦਾਦਾ ਜੀ ਨੂੰ ਦੇਖਦੇ ਹੋਵੋਗੇ ਤੇ ਵਧੀਆ ਲੱਗਦਾ?
ਹਾਂਜੀ ਹਾਂ, ਬਹੁਤ। ਹੁਣ ਸ਼ਹਿਰ ਤਾਂ ਆਪਣਾ ਹੀ ਹੈ, ਫਿਰਨਾ ਵੀ ਅਸੀਂ ਹੈ। ਆਪ ਸਾ ਜਿਹੜਾ ਮੇਰਾ ਸਰਕਲ ਹੈ, ਹੁਣ ਇਹਨਾਂ ਲਈ ਜੇ ਆਪਣਾ ਇਨਵਾਇਰਮੈਂਟ, ਹੁਣ ਇੱਕ ਗਰਮੀ ਇੰਨੀ ਜ਼ਿਆਦਾ ਹੋਈ ਹੋਈ ਹੈ, ਸਾਰਾ ਹੈਗਾ ਤਾਂ ਇਨਵਾਇਰਮੈਂਟ 'ਤੇ ਹੀ ਹੈ ਨਾ।
ਹੂੰ ਜੀ।
ਹੁਣ ਦਰੱਖਤ ਕੱਟੀ ਜਾ ਰਹੇ ਨੇ, ਹੌਲੀ ਹੌਲੀ ਆਪਣੀ ਗਲੋਬਲ ਵਾਰਮਿੰਗ ਵੱਧ ਰਹੀ ਹੈ।
ਹੂੰ
ਆਪਾਂ ਹੋਰ ਮੈਂ ਤਾਂ ਕਹੂੰਗਾ ਮੇਰੇ ਨਾਲ ਦੇ ਵੀ, ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਵੀ ਸਾਰੇ ਆਪਾਂ ਦਰੱਖਤ ਲਾਈਏ ਅਤੇ ਅੱਗੇ ਆਪਣਾ ਬਚਾਈਏ।
ਜੀ। ਐਜੂਕੇਸ਼ਨ ਜਿਹੜੀ ਤੁਹਾਡੀ ਹੋ ਰਹੀ ਹੈ, ਕਿੱਥੋਂ ਹੋ ਰਹੀ ਹੈ?
ਮੈਂ ਫਿਲਹਾਲ ਕੈਨੇਡਾ ਤੋਂ ਸ਼ੈਰੀਡਨ ਕਾਲਜ ਆ, ਉੱਥੇ ਇੱਕ ਡਿਪਲੋਮਾ ਕਰਕੇ ਆਇਆ।
ਹੂੰ
ਅੱਗੇ ਹੁਣ ਮੈਂ ਸੋਚ ਰਿਹਾ ਕੀ ਕਰਨਾ, ਕੀ ਆਪਸ਼ਨਾਂ ਨੇ ਮੇਰੇ ਕੋਲ, ਐਕਸਪਲੋਰ ਕਰ ਰਿਹਾ।
ਇਹ ਮੈਂ ਤਾਂ ਸਵਾਲ ਪੁੱਛਿਆ ਹੈ ਕਿ ਵਿਦੇਸ਼ ਦੇ ਵਿੱਚ ਪੜ੍ਹਨ ਤੋਂ ਬਾਅਦ ਵੀ ਆਪਣੇ ਸ਼ਹਿਰ ਨਾਲ ਤੇ ਆਪਣੇ ਨੇਚਰ ਦੇ ਨਾਲ ਕਿੰਨਾ ਲਗਾਵ ਹੈ। ਇਹ ਜੀਨਸ, ਮੈਡਮ ਕਹਿ ਰਹੇ ਸੀ ਕਿ ਜੀਨਸ ਹੁੰਦੇ ਆ, ਭਗਵਾਨ ਦਾਸ ਜੁਨੇਜਾ ਜੀ ਨੂੰ ਸਾਰੀ ਦੁਨੀਆ ਜਾਣਦੀ ਹੈ, ਅੱਗੇ ਹਰਪਾਲ ਜੀ ਵੀ ਉਸ ਤਰ੍ਹਾਂ ਦੇ ਤੇ ਉਹਨਾਂ ਦਾ ਸੁਪੁੱਤਰ ਵੀ ਉਸ ਤਰ੍ਹਾਂ ਦਾ ਹੀ ਹੈ। ਮੈਡਮ ਕਹਿੰਦੇ ਅਸੀਂ ਪੀਲੇ ਪੱਤਿਆਂ ਸੀ, ਕਹਿੰਦੇ ਤੁਸੀਂ ਸੌ ਸਾਲ ਹੋਰ ਜੀਓ, ਕਹਿੰਦੇ ਅੱਗੇ ਨਵੇਂ ਯੂਥ ਦੀ ਲੋੜ ਹੈ। ਸੋ ਇਹ ਯੂਥ ਤਿਆਰ ਹੋ ਰਿਹਾ। ਸੋ ਅਸੀਂ ਅਪੀਲ ਕਰਾਂਗੇ ਤੁਸੀਂ ਆਪਣੇ ਸਾਥੀਆਂ ਨੂੰ ਵੀ ਜ਼ਰੂਰ ਨਾਲ ਜੋੜੋ।
ਬਿਲਕੁਲ ਜੀ,
ਸਾਡੇ ਲਈ ਤਾਂ ਉਹ ਬਹੁਤ ਯੂਥ ਹੈ ਜੀ, ਸਾਡੇ ਲਈ ਉਹ ਵੀ ਬੱਚਾ ਹੈ।
ਮੈਂ ਤਾਂ ਜਿੰਨਾ ਹੋ ਸਕਦਾ ਨਾਲ ਦੇ ਨੂੰ ਕਰੀ ਜਾਊਂਗਾ, ਬਾਕੀ ਪਾਪਾ ਹੁਣੀ ਹੈਗੇ ਨੇ, ਪਾਪਾ ਮੈਮ।
ਜੀ ਜੀ ਹਾਂ, ਬਹੁਤ ਬਹੁਤ ਸ਼ੁਕਰੀਆ ਜੀ ਇੰਨੇ ਨੇਕ ਕੰਮ ਦੇ ਲਈ।
ਜੀ।
ਸੋ ਇਸ ਤਰ੍ਹਾਂ ਦਾ ਯੂਥ ਅਗਰ ਨਾਲ ਲੱਗਦਾ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਸੋ ਮੈਡਮ ਤਾਂ ਪ੍ਰੇਰਨਾ ਸਰੋਤ ਹੈ ਸਾਡੇ ਸਾਰਿਆਂ ਦੇ ਲਈ ਤੇ ਹੁਣ ਯੂਥ ਲਈ ਯੁਵਰਾਜ ਜੀ ਵੀ ਪ੍ਰੇਰਨਾ ਸਰੋਤ ਬਣਨ, ਬੱਚੇ ਇਹਨਾਂ ਨੂੰ ਦੇਖ ਕੇ ਅੱਗੇ ਆਉਣ।
ਸਾਡਾ ਮੁੰਡਾ ਬੋਲਦਾ ਵੀ ਬਹੁਤ ਵਧੀਆ ਜੀ।
ਬਿਲਕੁਲ ਜੀ, ਦੇਖ ਕੇ ਇੰਟੈਲੀਜੈਂਟ ਬੰਦੇ ਦੇ ਇਹ ਕੰਮ ਹੁੰਦੇ ਆ, ਆਮ ਬੰਦਾ ਨਹੀਂ ਇਹ ਕੰਮ ਕਰ ਸਕਦਾ, ਚਾਹੇ ਉਹ ਸੇਵਾ ਦਾ ਕੰਮ ਹੋਵੇ, ਐਜੂਕੇਸ਼ਨ ਦਾ ਹੋਵੇ ਜਾਂ ਫਿਰ ਆਪਣੇ ਹੱਕ ਦੇ ਲਈ ਆਵਾਜ਼ ਬੁਲੰਦ ਦੀ ਗੱਲ ਹੋਵੇ। ਇੱਕ ਐਜੂਕੇਟਿਡ ਜਿਹੜਾ ਅੱਛਾ ਪੜ੍ਹਿਆ ਲਿਖਿਆ ਬੱਚਾ ਹੁੰਦਾ ਉਹੀ ਇਹ ਗੱਲਾਂ ਨੂੰ ਕਰਦਾ, ਜਾਂ ਫਿਰ ਉਹਦੇ ਅੰਦਰ ਭਾਵ ਇੰਨਾ ਜ਼ਿਆਦਾ ਹੋਣਾ ਚਾਹੀਦਾ ਕਿ ਉਹ ਆਪਣੇ ਆਪ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ ਪਿਆਰ ਕਰਦਾ ਹੋਵੇ। ਸੋ ਇਸ ਤਰ੍ਹਾਂ ਦੇ ਲੋਕਾਂ ਨਾਲ ਹੋਰ ਵੀ ਤੁਹਾਨੂੰ ਮਿਲਾਉਂਦੇ ਰਹਾਂਗੇ। ਬਣੇ ਰਹੋ Arth T V Punjab ਦੇ ਨਾਲ। ਧੰਨਵਾਦ।
ਓਕੇ।